GuruGobindSinghJi ਦੇ ਚਾਰ ਸਾਹਿਬਜ਼ਾਦਿਆਂ ਬਾਰੇ ਅਸੀਂ ਸਭ ਜਾਣਦੇ ਹਾਂ, ਪਰ ਪੰਜਵੇਂ ਸਾਹਿਬਜ਼ਾਦੇ ਦਾ ਖਿਤਾਬ ਕਿਸ ਨੂੰ ਮਿਲਦਾ ਹੈ? GuruTegBahadurJi ਦਾ ਸ਼ੀਸ਼ ਜਦੋਂ ਧੜ ਤੋਂ ਵੱਖ ਕੀਤਾ ਗਿਆ ਤਾਂ ਫਰਮਾਨ ਜਾਰੀ ਕੀਤਾ ਜਾਂਦਾ ਹੈ ਕਿ ਸ਼ੀਸ਼ ਲੈ ਕੇ ਜਾਣ ਵਾਲੇ ਦੇ ਪੂਰੇ ਪਰਿਵਾਰ ਨੂੰ ਖਤਮ ਕੀਤਾ ਜਾਵੇ। ਇਸ ਵੇਲੇ BhaiJetaJi ਆਪਣੇ ਦੋ ਭਰਾਵਾਂ ਤੇ ਪਿਤਾ ਜੀ ਦੇ ਨਾਲ ਗਏ ਤੇ ਪਿਤਾ ਜੀ ਕਹਿਣ ਲੱਗੇ ਕਿ ਜੇ ਇੱਕ ਸ਼ੀਸ਼ ਚੁੱਕਣਾ ਹੈ ਤਾਂ ਇੱਕ ਰੱਖਣਾ ਵੀ ਪਵੇਗਾ। BhaiJetaJi ਨੇ ਆਪਣੇ ਪਿਤਾ ਜੀ ਦਾ ਸ਼ੀਸ਼ ਵੱਢ ਕੇ ਉੱਥੇ ਰੱਖਿਆ ਤੇ ਦੂਜੇ ਪਾਸੇ ਭਾਈ LakhiShahVanjara ਜੀ, ਜੋ ਉਸ ਸਮੇਂ ਦੇ ਸਭ ਤੋਂ ਅਮੀਰ ਸਨ, ਉਹ ਆਪਣੇ ਤਿੰਨ ਪੁੱਤਰਾਂ ਦੇ ਨਾਲ ਗੁਰੂ ਸਾਹਿਬ ਜੀ ਦੇ ਬਾਕੀ ਦੇ ਧੜ ਨੂੰ ਰੂੰ ਦੇ ਗੱਡੇ ਵਿੱਚ ਲੈ ਕੇ ਆਪਣੇ ਘਰ ਆਏ ਤੇ ਆਪਣੇ ਘਰ ਨੂੰ ਧੜ ਦੇ ਨਾਲ ਅੱਗ ਲਾ ਕੇ ਗੁਰੂ ਸਾਹਿਬ ਜੀ ਦਾ ਸੰਸਕਾਰ ਕੀਤਾ ਗਿਆ। LakhiShahVanjare ਦੀ ਧੀ ਮੀਰ ਮਨੂ ਦੀ ਜੇਲ੍ਹ ਵਿੱਚ ਸ਼ਹੀਦ ਹੋਏ ਤੇ ਉਸਦੇ ਤਿੰਨ ਹੀ ਪੁੱਤਰ ਸਨ ਤੇ ਤਿੰਨ ਹੀ ਸ਼ਹੀਦ ਹੋਏ। ਪਰ ਜਦੋਂ ਗੱਲ ਆਉਂਦੀ ਹੈ ਪੰਜਵੇਂ ਸਾਹਿਬਜ਼ਾਦੇ ਦੀ, ਤਾਂ ਇਹ ਖਿਤਾਬ BhaiJetaJi ਨੂੰ ਮਿਲਦਾ ਹੈ, ਰੰਗਰੇਟੇ ਗੁਰੂ ਦੇ ਬੇਟੇ।